ਆ ਬਾਕੀ ਸਾਰੇ ਖੜ ਜਾਓ।
ਰਾਹੁਲ, ਹੱਥ ਆ ਰਿਹਾ ਤੇਰੇ ਯਾਰ।
ਅਸੀਂ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਚਾਹੁੰਦੇ, ਅਸੀਂ ਆਮ ਆਦਮੀ।
ਇਸ ਤੋਂ ਪਹਿਲਾਂ ਵੀ ਕੋਈ ਅ, ਤੁਹਾਡੇ ਵੱਲੋਂ ਦੋਸ਼ ਲਗਾਏ ਗਏ ਸੀ ਵੀ ਮੁਲਾਕਾਤ ਕਰਨ ਨਹੀਂ ਦਿੱਤੀ ਜਾ ਰਹੀ, ਸੁਖਬੀਰ ਬਾਦਲ ਨਾਲ ਨਹੀਂ ਮੁਲਾਕਾਤ ਕਰਨ ਜਾ ਰਹੀ। ਲੱਗਦਾ ਵੀ ਕੋਈ ਇਸ ਤਰ੍ਹਾਂ ਦੀ ਕੋਈ ਜੇਲ੍ਹ ਵੱਲੋਂ ਇਸ ਤਰ੍ਹਾਂ ਦਾ ਆਰਡਰ ਆਇਆ?
ਮੈਂ ਕਿਹਾ ਉਸ ਦਿਨ ਦੇ ਕਿੰਨੀਆਂ ਬੇਨਤੀਆਂ ਸਾਡੇ ਵੱਲੋਂ, ਪਾਰਟੀ ਵੱਲੋਂ ਕੀਤੀਆਂ ਜਾ ਚੁੱਕੀਆਂ। ਈਵਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਫੈਮਿਲੀ ਦੇ ਮੈਂਬਰ ਵੀ ਨੇ, ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਵੀ ਮੁਲਾਕਾਤ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਜਿਹੜੀ ਹੈ ਕਰਨੀ ਚਾਹੀਦੀ। ਸਾਡਾ ਤਾਂ ਛੱਡੋ, ਅਸੀਂ ਹੁਣ ਤੀਹ ਤੀਹ ਪੈਂਤੀ ਪੈਂਤੀ ਸਾਲ ਸਾਰਿਆਂ ਨੇ ਇਕੱਠੇ ਕੰਮ ਕੀਤਾ।
ਤੇ ਛੋਟੇ ਭਾਈ, ਦੇਖੀ ਮੜਾ ਇੱਧਰ ਨੂੰ, ਉਹਨੂੰ ਕਰ ਲੈਂਦੇ ਉੱਤੇ ਉਹ
ਇਹ ਕੋਈ ਜ਼ੁਲਮ ਹੈ? ਜੇਲ੍ਹ 'ਚ ਜਿਹੜਾ ਬੰਦਾ ਜਾਂਦਾ, ਉਹਦੇ ਆਪਣੇ ਬੁਨਿਆਦੀ ਹੱਕ ਹੈ, ਫੰਡਾਮੈਂਟਲ ਰਾਈਟਸ।
ਮੇਰਾ ਪਰਲੇ ਪਾਸੇ ਬੈਠੇ।
ਅਸੀਂ ਸਾਰਿਆਂ ਨੂੰ ਕਰ ਕਰ ਥੱਕ ਗਏ। ਅਸੀਂ ਤਾਂ ਹੁਣ ਜਿਵੇਂ ਆਮ ਬੰਦਾ ਆਉਂਦਾ, ਅਸੀਂ ਕਿਹਾ ਵੀ ਚਲੋ ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਨਹੀਂ ਕੋਈ ਤੁਹਾਡੀ ਸੇਫਟੀ ਚਾਹੀਦੀ।
ਕੀ ਹਾਲ ਹੈ ਭਾਜੀ, ਠੀਕ ਹੋ ਜੀ?
ਖੜੇ ਹੋ ਕੇ ਜਿਵੇਂ ਆਮ ਲੋਕੀ ਮੁਲਾਕਾਤ ਕਰਦੇ, ਸਾਡੀ ਵੀ ਕਰਾਓ ਕੋਈ ਨਾ ਕੋਈ।
ਕੀ ਕਿਹਾ ਇਹਨਾਂ ਨੇ?
ਹਾਲੇ ਤਾਂ ਕਹਿੰਦੇ ਜੀ ਦਸ ਮਿੰਟ ਰੁਕੋ। ਆ ਤੁਹਾਡੇ ਸਾਹਮਣੇ ਜੰਦਰਾ ਲਾਇਆ, ਪਤਾ ਨਹੀਂ ਕਿਉਂ ਏਡਾ ਵੱਡਾ। ਅਸੀਂ ਤੇ
ਅ, ਮਲੂਕਾ ਜੀ, ਅ, ਸਰਕਾਰਾਂ ਤੁਹਾਡੀਆਂ ਵੀ ਰਹੀਆਂ ਨੇ, ਕੀ ਲੱਗਦਾ ਵੀ ਕਿਸ ਤਰ੍ਹਾਂ ਅ, ਜਿਸ ਤਰ੍ਹਾਂ ਜੇਲ੍ਹ ਦੇ ਵਿੱਚ ਇਹ ਇਹ ਚੀਜ਼ ਚੱਲ ਰਹੀ ਆ, ਲਗਾਤਾਰ ਪੁਲਿਸ ਤਾਇਨਾਤ ਕੀਤੀ ਜਾਂਦੀ ਆ, ਮੀਡੀਆ ਨੂੰ ਕਵਰੇਜ ਨਹੀਂ ਕੀਤੀ ਜਾ ਰਹੀ, ਲੱਗਦਾ ਸਰਕਾਰ ਕਦੇ ਇਸ ਤਰ੍ਹਾਂ ਕਰਦੀ ਹੈ ਕਦੇ?
ਵੈਸੇ ਜਿਵੇਂ ਸਾਰੇ ਪੰਜਾਬ ਦੇ ਵਿੱਚ ਬਦਲਾਅ ਆਇਆ ਹੈ, ਸਰਕਾਰ ਦਾ ਆਪਾਂ ਵੇਖਿਆ ਸਾਢੇ ਤਿੰਨ ਸਾਲਾਂ ਦਾ, ਉਹੀ ਬਦਲਾਅ ਜੇਲ੍ਹਾਂ ਦੇ ਵਿੱਚ ਵੀ ਆ ਗਿਆ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਵੀ ਲੋਕਾਂ ਨੇ ਜੇਲ੍ਹਾਂ ਕੱਟੀਆਂ, ਸੁਣਦੇ ਰਹੇ ਆ, ਪੜ੍ਹਦੇ ਰਹੇ ਆ ਇਤਿਹਾਸ ਦੇ ਵਿੱਚ।
ਠੀਕ ਹੈ ਜੀ, ਤੁਸੀਂ ਪਿੱਛੇ ਆ ਜਾਓ ਥੋੜਾ ਜਿਹਾ ਨਾ, ਤੁਸੀਂ ਬਾਹਰ ਖੜੇ ਹੋ, ਮਗਰ ਖੜੇ ਹੋ ਤੁਸੀਂ ਸਾਈਡ।
ਬਾਕੀ ਹੁਣ ਆਪ ਨੂੰ ਵੀ ਸਾਨੂੰ ਬਹੁਤ ਚਿਰ ਹੋ ਗਿਆ, ਕਿੰਨੀਆਂ ਹੀ ਜੇਲ੍ਹਾਂ ਅਸੀਂ ਕੱਟੀਆਂ ਮੋਰਚੇ ਦੇ ਵਿੱਚ, ਐਮਰਜੈਂਸੀ ਦੇ ਵਿੱਚ ਜੇਲ੍ਹਾਂ ਕੱਟੀਆਂ, ਕਦੇ ਵੀ ਕੋਈ ਤਕਲੀਫ ਇਹੋ ਜਿਹੀ ਆਈ ਨਹੀਂ ਸੀ, ਨਾ ਮੁਲਾਕਾਤ ਦੀ ਨਾ ਕਿਸੇ ਕੰਮ ਦੀ। ਭਾਵੇਂ ਕੋਈ ਆਮ ਲੋਕ ਮਿਲਣ ਆ ਜਾਂਦੇ, ਭਾਵੇਂ ਕੋਈ ਰਿਸ਼ਤੇਦਾਰ ਆ ਜਾਂਦੇ, ਕੋਈ ਰੋਕ ਟੋਕ ਨਹੀਂ ਸੀ ਕਿਸੇ ਦੀ, ਵਧੀਆ ਸੀਗਾ। ਪਰ ਆਹ ਪਹਿਲੀ ਸਰਕਾਰ ਆ ਜਿਹੜੀ ਜੇਲ੍ਹਾਂ ਦੇ ਵਿੱਚ ਇੱਕ ਮਿਨਿਸਟਰ ਨੂੰ ਉਹਦੇ ਸਾਥੀ ਮਿਨਿਸਟਰ ਮਿਲਣ ਆਉਂਦੇ ਆਮ ਦੀ ਤਰ੍ਹਾਂ, ਆਮ ਲੋਕਾਂ ਦੀ ਤਰ੍ਹਾਂ, ਜਿਵੇਂ ਚੀਮਾ ਸਾਹਿਬ ਨੇ ਕਿਹਾ, ਸਰਕਾਰੀ ਮਨਜ਼ੂਰੀ ਦਾ ਤਾਂ ਮਤਲਬ ਹੀ ਨਹੀਂ ਕੋਈ ਦੇਣ ਦਾ, ਤੇ ਆਮ ਲੋਕਾਂ ਦੀ ਤਰ੍ਹਾਂ ਮਿਲਣ ਤੇ ਵੀ ਨਾ ਹੈ ਕਿ ਨਹੀਂ ਮਿਲਣ ਦੇਣਾ। ਹੁਣ ਤੱਕ ਤਾਂ ਇਹੀ ਹੈ। ਅੱਜ ਵੇਖੋ ਸ਼ਾਇਦ ਕਿਰਪਾ ਕਰ ਦੇਣ ਤਾਂ ਕੋਈ ਵੱਡੀ ਗੱਲ ਨਹੀਂ ਇਹਨਾਂ ਦੀ, ਪਰ ਲੱਗਦੀ ਨਹੀਂ ਸਾਨੂੰ ਗੱਲ ਜਿਹੜੇ ਹਾਲਾਤ ਦਿਸਦੇ ਨੇ। ਸੋ ਇਹ ਬਹੁਤ ਹੀ ਵੱਡਾ ਇੱਕ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਧੱਕਾ ਹੈ, ਲੋਕ ਲੋਕਾਂ ਦੇ ਹੱਕ ਨਾਲ ਧੱਕਾ ਹੈ, ਜਿਹੜਾ ਕਿ ਕਿਸੇ ਨੂੰ ਮਿਲਣ ਵੀ ਨਾ ਦੇਣਾ ਜੇਲ੍ਹ ਦੇ ਵਿੱਚ। ਇਹ ਜਿਹੜੀਆਂ ਗੱਲਾਂ ਇਹ ਸਰਕਾਰਾਂ ਵਾਸਤੇ ਚੰਗੀਆਂ ਨਹੀਂ ਹੁੰਦੀਆਂ, ਨਵੀਆਂ ਰਵਾਇਤਾਂ ਪਈ ਜਾਂਦੀਆਂ ਜਿਹੜੀਆਂ ਉਹ ਆਪ ਨੂੰ ਫਿਰ ਕਈ ਵਾਰੀ ਦੇਣੀਆਂ ਪੈਂਦੀਆਂ ਨੇ। ਸੋ ਅੱਜ ਤਾਈਂ ਤਾਂ ਕਦੇ ਅੰਗਰੇਜ਼ਾਂ ਦੇ ਰਾਜ 'ਚ ਵੀ ਹਜੇ ਤੱਕ ਕਿਸੇ ਕੁਝ ਨਹੀਂ ਹੋਇਆ। ਕਾਂਗਰਸ ਦੇ ਵਿੱਚ ਵੀ ਸਾਡੇ ਬਥੇਰੇ ਮਤਭੇਦ ਰਹੇ, ਬਥੇਰੇ ਉਹਨਾਂ ਨਾਲ ਲੜਦੇ ਰਹੇ, ਐਮਰਜੈਂਸੀ ਦੇ ਵਿੱਚ ਵੀ ਨਹੀਂ ਸੀ ਇਹ ਗੱਲ ਕਿ ਮੁਲਾਕਾਤ ਨਹੀਂ ਸੀ ਹੁੰਦੀ ਜੇਲ੍ਹ ਦੀ। ਹੁਣ ਤੱਕ ਕੋਈ ਇਹੋ ਜਿਹੇ ਹਾਲਾਤ ਨਹੀਂ ਹੈਗੇ। ਸੋ ਇਹ ਬਹੁਤ ਇੱਕ ਕਿਸਮ ਦਾ ਜ਼ਿਆਦਾ ਧੱਕੇਸ਼ਾਹੀ ਵਾਲੀ ਗੱਲ ਹੈ, ਇਹ ਸਰਕਾਰਾਂ ਦੀ ਮਾੜੀ ਗੱਲ ਹੈ ਇਹ ਜਿਹੜੀ ਮੌਜੂਦਾ। ਵੈਸੇ ਤਾਂ ਅਸੀਂ ਇਹਨੂੰ ਸਰਕਾਰ ਹੀ ਨਹੀਂ ਮੰਨਦੇ, ਸਰਕਾਰ ਨਾਲ ਅੱਜ ਤੱਕ ਕੋਈ ਚੀਜ਼ ਹੀ ਨਹੀਂ, ਰੂਲ ਅਸੂਲ ਕਾਨੂੰਨ ਤੇ ਇਸ ਸਰਕਾਰ ਦੇ ਵਿੱਚ ਕੋਈ ਹੈ ਹੀ ਨਹੀਂ ਹੈਗਾ। ਸਾਰਾ ਜਿਹੜਾ ਪਰਚਾ ਪੁਰਚਾ ਸਾਰਾ ਆਪਸ ਵਿੱਚ ਤਾਂ ਉਹੀ ਕਹਿੰਦੇ ਸਾਰਾ ਜਾਣਬੁੱਝ ਕੇ ਬਣਾਇਆ ਗਿਆ, ਝੂਠਾ ਦਿੱਤਾ ਸਾਰਾ।
ਹਾਂ, ਕੀ ਲੱਗਦਾ ਵੀ ਆਮ ਜਨਤਾ ਵਾਂਗੂ ਮੁਲਾਕਾਤ ਕਿਉਂ ਨਹੀਂ ਕਰਨ ਦਿੱਤੀ ਜਾ ਰਹੀ? ਤੁਸੀਂ ਇਸ ਤੋਂ ਪਹਿਲਾਂ ਵੀ ਕੋਸ਼ਿਸ਼ ਕੀਤੀ?
ਦੇਖੋ ਸਾਹਿਬ, ਕਾਨੂੰਨ ਇਹ ਕਹਿੰਦਾ ਹੈ
ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਹਲੇ ਮੁਲਜ਼ਮ ਨਹੀਂ, ਹਲੇ ਹੀ is accused of, ਅੰਗਰੇਜ਼ੀ ਚ ਕਹਿੰਦੇ he is not accused, he is accused of. ਇਹ ਦੋਸ਼ ਲਾਏ ਗਏ ਨੇ। ਜਿੰਨਾ ਚਿਰ ਦੋਸ਼ ਸਾਬਤ ਨਹੀਂ ਹੁੰਦੇ, ਉਹ ਦੋਸ਼ੀ ਨਹੀਂ। ਹਲੇ ਤਫਤੀਸ਼ ਚੱਲ ਰਹੀ ਹੈ। ਚੱਲ ਰਹੀ ਤਫਤੀਸ਼ ਚਲਾਨ ਪੇਸ਼ ਹੋਣਾ, ਚਲਾਨ ਤੋਂ ਬਾਅਦ ਅਦਾਲਤ ਨੇ ਪਤਾ ਨਹੀਂ ਫਰਦ ਜੁਰਮ ਲਾਉਣਾ ਨਹੀਂ ਲਾਉਣਾ, ਤਾਂ ਉਦੋਂ ਬਾਅਦ ਕੰਮ ਸ਼ੁਰੂ ਹੁੰਦਾ। ਅੱਜ ਉਹ ਇੱਕ ਆਮ ਸਧਾਰਨ ਸਾਬਕਾ ਮੰਤਰੀ ਆ, ਪਾਰਟੀ ਦਾ ਸੀਨੀਅਰ ਲੀਡਰ ਹੈ, ਕਾਨੂੰਨੀ ਹੱਕ ਹੈ। ਮੈਂ ਐਜ਼ ਅ ਲਾਇਰ, ਮੇਰੀ ਇਕਵੰਜਾ ਸਾਲ ਦੀ ਵਕਾਲਤ ਹੋ ਗਈ ਹੁਣ, ਮੈਂ ਕਹਿ ਸਕਦਾ ਕਿ ਕਿਸੇ ਨੂੰ ਵੀ ਜਿਹੜਾ ਜ਼ਾਬਤੇ ਦੇ ਮੁਤਾਬਕ ਮਿਲਣਾ ਚਾਹੇ, ਉਹਨੂੰ ਨਹੀਂ ਰੋਕਿਆ ਜਾ ਸਕਦਾ। ਇਹ ਕਾਨੂੰਨ ਅਲਾਉ ਕਰਦਾ ਸਾਨੂੰ। ਇਹ ਕੰਮ ਐਮਰਜੈਂਸੀ 'ਚ ਹੋਏ ਸੀਗੇ, ਜਦ ਕਾਨੂੰਨ ਫੰਡਾਮੈਂਟਲ ਰਾਈਟ ਸਸਪੈਂਡ ਕਰਦੇ ਸੀਗੇ, ਜਦ ਫੰਡਾਮੈਂਟਲ ਰਾਈਟ ਸਸਪੈਂਡ ਕਰਦੇ ਸੀਗੇ।
ਪਿੱਛੇ ਜਾਊਂਗਾ, ਇਧਰ ਜਾਊਂਗਾ, ਖੜੇ ਕਲੋਜ਼ ਕਰੂੰਗਾ, ਕਲੋਜ਼ ਕਰੂੰਗਾ, ਕਲੋਜ਼।
ਕਿਵੇਂ? ਇੱਕ ਮਿੰਟ ਯਾਰ, ਸਾਰਿਆਂ ਨੇ ਕਰਨਾ ਇੱਕ ਨਾਲ।
ਸੋ ਮੈਂ ਇਸ ਕਰਕੇ ਕਹਿਣਾ ਕਿ ਇਹ ਜਿਹੜੀ ਪਿਰਤ ਪਾ ਰਹੇ ਆ ਨਾ, ਇਹ ਪਿਰਤ ਚੰਗੀ ਨਹੀਂ।
ਇੱਕ ਇੱਕ ਨਾਲ ਕਰ ਲੈ ਫਿਰ। ਪਹਿਲਾਂ ਪਲੇਨ ਕਰ ਲੈਣ ਦੋ ਸਾਨੂੰ, ਫਿਰ।
ਇਹ ਤਾਂ ਗੁਰਬਾਣੀ ਕਹਿੰਦੀ ਹੈ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ।
ਯਾਰ ਫਿਰ ਤਿੰਨਾਂ ਨਾਲ ਥੋੜਾ ਇਕੱਠਾ ਕਰੂੰਗਾ।
ਜਿਹੜੇ ਬੀਜਦੇ ਆ, ਇਹਨਾਂ ਨੂੰ ਵੱਢਣਾ ਹੀ।
ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ
ਦੋਸ਼ੀ ਨਹੀਂ ਬਣਿਆ, ਹਲੇ ਦੋਸ਼ ਲਾਏ ਜਾ ਰਹੇ ਨੇ।
ਅੱਜ ਸਧਾਰਨ ਵਿਅਕਤੀ ਦੇ ਤੌਰ ਦੇ ਉੱਤੇ, ਆਮ ਆਦਮੀ ਦੇ ਤੌਰ ਦੇ ਉੱਤੇ, ਜੋ ਬੁਨਿਆਦੀ ਸਾਡਾ ਹੱਕ
ਲੈਣਾ ਲੋਗੋ ਦੇਣਾ।
Not criminal.
ਬਣਦਾ, ਉਹ ਮੁਲਾਕਾਤ ਵਾਸਤੇ ਤਿੰਨ ਜਣੇ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ, ਸਰਦਾਰ ਸਿਕੰਦਰ ਸਿੰਘ ਜੀ।
ਉਹ ਦੋ ਉਹ ਸਜ਼ਾ ਯਾਫਤਾ ਨਹੀਂ, ਇੱਕ ਸਧਾਰਨ ਵਿਅਕਤੀ ਜਦ ਕਿਸੇ ਵੀ ਟਰਾਇਲ।